ਸਰਦਾਰ ਜੀ, ਆਪ ਜੀ ਕੀ ਲੈ ਕੇ ਆਏ ਹੋ ਤੇ ਕਿੱਥੋਂ ਆਏ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਏਕ ਜੋਤ ਸੇਵਾ ਸੋਸਾਇਟੀ ਰਜਿਸਟਰਡ ਮੋਗੇ ਤੋਂ ਜੀ, ਸਾਰੀ ਟੀਮ ਆ ਏਕ ਜੋਤ ਸੇਵਾ ਸੋਸਾਇਟੀ ਦੀ। ਅਸੀਂ ਪਹਿਲਾਂ ਵੀ ਇੱਥੇ 19 ਤੋਂ ਲੈ ਕੇ ਹੁਣ ਤੱਕ ਜਿੰਨੀ ਵਾਰਾਂ ਹੜ੍ਹ ਆਏ ਆ, ਉਸ ਔਖੀ ਘੜੀ ਦੇ ਵਿੱਚ ਅਸੀਂ ਸਮੇਂ-ਸਮੇਂ ਤੇ ਜਿਹੜੀ ਸਾਡੀ ਸੁਸਾਇਟੀ ਹੈ, ਉਹ NRI ਵੀਰਾਂ ਦੇ ਸਹਿਯੋਗ ਦੇ ਨਾਲ, ਲੋਕਲ ਵੀਰਾਂ ਦੇ ਸਹਿਯੋਗ ਦੇ ਨਾਲ ਇੱਥੋਂ ਦੇ ਜਿਹੜੇ ਹੜ੍ਹ ਪੀੜਤ ਲੋਕ ਹੈ, ਉਹਨਾਂ ਦੀ ਸਹਾਇਤਾ ਵਾਸਤੇ ਪਹੁੰਚਦੀ ਰਹੀ ਹੈ। ਇਸ ਵਾਰ ਵੀ ਸਾਨੂੰ ਬਾਬਾ ਹਰਸਾ ਸਿੰਘ ਜੀ ਨੇ ਦੱਸਿਆ ਸੀਗਾ ਵੀ ਇਸ ਪਾਸੇ ਕਾਫੀ ਨੁਕਸਾਨ ਹੈ। ਅਸੀਂ ਬਾਬਾ ਜੀ ਨਾਲ ਤਾਲਮੇਲ ਬਣਾਇਆ ਔਰ ਇੱਥੋਂ ਦੀ ਸਿਚੁਏਸ਼ਨ ਬਾਰੇ ਪੁੱਛਿਆ। ਉਹਨਾਂ ਨੇ ਦੱਸਿਆ ਸਾਨੂੰ ਹੁਣ ਵੀ ਖਾਦ ਦੀ ਲੋੜ ਹੈ। ਅੱਜ ਅਸੀਂ ਇੱਥੇ ਜਿਹੜੀ ਹੈ 40 ਕਿੱਲਿਆਂ ਦੀ ਖਾਦ ਔਰ ਕੁਛ ਜਿਹੜੇ ਸਾਡੇ ਕੋਲੇ ਬਸਤਰ ਸੀਗੇ, ਰਜਾਈਆਂ ਹੈ, ਚਾਦਰਾਂ ਹੈ, ਕੰਬਲ ਹੈ ਗਰਮ, ਉਹ ਜਿਹੜੇ ਲੋੜਵੰਦ ਪਰਿਵਾਰਾਂ ਨੂੰ ਆ, ਉਹ ਆਇਡੈਂਟੀ ਕੀਤੇ ਹੋਏ ਆ, ਉਹਨਾਂ ਘਰਾਂ ਨੂੰ ਉਹ ਵੰਡੇ ਜਾਣਗੇ ਬਾਬਾ ਜੀ।
ਓਕੇ ਜੀ। ਤੇ ਇਹ ਸੇਵਾ ਆਪ ਜੀ ਕਦੋਂ ਤੋਂ ਇਹ ਸੁਸਾਇਟੀ ਤੁਹਾਡੀ ਕੰਮ ਕਰ ਰਹੀ ਹੈ ਤੇ ਹੁਣ ਤੱਕ ਕਿੰਨੀਆਂ ਪ੍ਰਾਪਤੀਆਂ ਨੇ ਸੁਸਾਇਟੀ ਦੀਆਂ?
ਇਹ ਜਿਹੜੀ ਸੁਸਾਇਟੀ ਹੈ, 2017 ਤੋਂ ਲੈ ਕੇ ਨਿਰੰਤਰ ਚੱਲਦੀ ਹੈ। ਇਹਦਾ ਜਿਹੜਾ ਕੰਮ ਹੈ, ਮੇਨ ਕੰਮ ਹੈ ਅੱਖਾਂ ਬਣਾਉਣੀਆਂ, ਲੋਕਾਂ ਨੂੰ ਦਵਾਈਆਂ ਦਵਾਉਣੀਆਂ ਔਰ ਜਿਹੜੇ ਲੋਕ ਰੁੜ ਰਹੇ ਆ ਰੋਡਾਂ ਤੇ, ਕੋਈ ਸਾਨੂੰ ਮਿਲਦਾ ਹੈ, ਉਹਨਾਂ ਨੂੰ ਆਸ਼ਰਮਾਂ ਦੇ ਵਿੱਚ ਛੱਡਣਾ, ਉਹਨਾਂ ਦੀ ਸੇਵਾ ਸੰਭਾਲ ਵਾਸਤੇ ਉੱਥੇ ਜਾਣਾ, ਉਹਨਾਂ ਨੂੰ ਦਵਾਈਆਂ ਵਗੈਰਾ ਪ੍ਰੋਵਾਈਡ ਕਰਾਉਣੀਆਂ। ਔਰ ਜੋ ਹਸਪਤਾਲਾਂ ਦੇ ਵਿੱਚ ਕਈ ਮਰੀਜ਼ ਆ ਜਿਨ੍ਹਾਂ ਨੂੰ ਕੋਈ ਦਵਾਈ ਨਹੀਂ ਦਵਾ ਸਕਦਾ, ਸਰਕਾਰੀ ਹਸਪਤਾਲਾਂ ਦੇ ਵਿੱਚ ਮਰੀਜ਼ ਬੈਠੇ ਆ, ਉਹਨਾਂ ਦੀ ਜਦੋਂ ਸਾਨੂੰ ਕੋਈ ਵੀਡੀਓ ਆਉਂਦੀ ਆ, ਸਾਨੂੰ ਕੋਈ ਪਤਾ ਲੱਗਦਾ ਹੈ ਵੀ ਉਸ ਬੰਦੇ ਦਾ ਇਲਾਜ ਨਹੀਂ ਹੋ ਰਿਹਾ, ਉਹਨਾਂ ਨੂੰ ਦਵਾਈਆਂ ਦਵਾਉਣੀਆਂ, ਇਹ ਸਾਡੇ ਮੁੱਖ ਕੰਮ ਹੈ। ਉਹਦੇ ਨਾਲ ਇਹ ਵੀ ਸਾਡੇ ਮੁੱਖ ਕੰਮ ਜੁੜ ਗਏ ਵੀ ਜਿਵੇਂ ਹੜ੍ਹ ਆ ਜਿਹੜੇ ਬਾਰ-ਬਾਰ ਆ ਰਹੇ ਆ, ਜਾਂ ਤਾਂ ਇਹ ਸਮਝ ਲਓ ਕੁਦਰਤੀ ਕਰੋਪੀ ਸਮਝ ਲਓ ਜਾਂ ਸਰਕਾਰਾਂ ਦੀਆਂ ਅਣਗਹਿਲੀਆਂ ਸਮਝ ਲਓ ਵੀ ਉਹਦੇ ਕਰਕੇ ਆ ਰਹੇ ਜਿਹੜੇ ਬਾਰ-ਬਾਰ ਹੜ੍ਹ ਆਉਂਦੇ ਆ, ਉਹਨਾਂ ਦੇ ਨਾਲ ਨਜਿੱਠਣ ਲਈ ਜਿਵੇਂ ਸਾਰਾ ਪੂਰੇ ਦਾ ਪੂਰਾ ਪੰਜਾਬ ਉਹਨਾਂ ਲੋਕਾਂ ਦੇ ਨਾਲ ਖੜ੍ਹਾ ਹੈ, ਉਸੇ ਤਰ੍ਹਾਂ ਅਸੀਂ ਵੀ ਜੋ ਤਿਲ ਫੁੱਲ ਸਾਨੂੰ NRI ਵੀਰਾਂ ਨੇ, ਲੋਕਲ ਵੀਰਾਂ ਨੇ ਭੇਜਿਆ, ਉਹ ਅਸੀਂ ਇਹਨਾਂ ਤੇ ਲੈ ਕੇ ਪਹੁੰਚੇ ਹਾਂ। ਔਰ ਇਸੇ ਤਰ੍ਹਾਂ ਵਾਅਦਾ ਕਰਦੇ ਹਾਂ ਵੀ ਜਿਵੇਂ NRI ਵੀਰ ਸਾਡੇ ਨਾਲ ਜੁੜੇ, ਲੋਕਲ ਵੀਰ ਜੁੜੇ ਆ, ਉਹ ਸਾਡੇ ਨਾਲ ਇਸੇ ਤਰ੍ਹਾਂ ਜੁੜੇ ਰਹਿਣਗੇ ਤੇ ਅਸੀਂ ਇਸੇ ਤਰ੍ਹਾਂ ਹੀ ਨਿਰੰਤਰ ਸੇਵਾ ਜਿਹੜੀ ਉਹ ਜਾਰੀ ਰੱਖਾਂਗੇ। ਬਾਕੀ ਉਹ ਮਾਲਕ ਨੂੰ ਪਤਾ, ਜੋ ਉਹਨੇ ਕਰਾਉਣਾ ਉਹ ਕਰਵਾ ਲੈਣਾ ਜੀ। ਅਸੀਂ ਤਿਆਰ ਹਾਂ ਸੇਵਾ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।